600 ਗ੍ਰਾਮ ਚ ਦੋ ਅੰਬ ਚੜ੍ਹਦੇ ਨੇ। ਉਹ ਤੋਂ ਇਹਦਾ ਪਤਾ ਕੀ?
ਤੇਰੇ ਹਿਸਾਬ ਨਾਲ ਵੀ ਬੂਟੇ ਤੇ 100 ਅੰਬ ਹੋਣਾ ਚਾਹੀਦਾ।
ਤੂੰ ਕਿੰਨੇ ਅੰਬ ਕਹਿਣਾ ਲੱਗਦਾ ਚੰਡੀਗੜ੍ਹ ਵਾਲੇ ਬੂਟਿਆਂ ਤੇ?
2000, 2000।
ਉੱਤੇ ਬੂਟੇ ਵਾਲੇ ਵੱਡੇ ਨੇ ਸੱਚੀ ਮੁੱਚੀ।
ਉਹਦਾ ਪਤਾ ਹੀ ਹੈ ਵੀ 2000 ਬਹੁਤ ਹੋ ਜੂਗਾ ਸਾਲਿਆ।
2000 ਅੰਬ ਆਏ, ਦੱਸ ਮੈਨੂੰ ਕਿੰਨੇ ਕੁਆਂਟਲ ਹੋ ਜੂ ਪਹਿਲਾਂ ਤਾਂ।
ਹੁਣ ਯਾਰ ਐਂ ਮੈਨੂੰ ਕੀ ਪਤਾ।
600 ਗ੍ਰਾਮ ਚ ਦੋ ਅੰਬ ਚੜ੍ਹਦੇ ਨੇ ਅੱਜ ਦੀ ਘੜੀ।
ਹਾਂ ਫਿਰ।
ਫੇਰ ਭਾਵੇਂ ਨਾ 2000 ਅੰਬ ਕਿੰਨੇ ਕੁਆਂਟਲ ਹੋ ਗਿਆ?
ਵੀ ਤੇਰੇ ਹਿਸਾਬ ਨਾਲ ਵੀ ਬੂਟੇ ਤੇ 100 ਅੰਬ ਹੋਣਾ ਚਾਹੀਦਾ।
100 ਅੰਬ ਨਹੀਂ ਹੋਣਾ, ਵੱਧ ਤੋਂ ਵੱਧ 2 4 5 4 500 ਅੰਬ ਲੱਗਦਾ ਉਹ ਯਾਰ।
ਦੋ
ਪਹਿਲਾਂ 2000 ਕਹਿੰਦਾ ਸੀ ਇਹ।
ਨਾ 2000 ਨਹੀਂ ਆ, ਮੈਂ 200 ਕਹਿੰਦਾ ਸੀ।
ਨਾ ਤੂੰ ਕਿੰਨੇ ਅੰਬ ਕਹਿਣਾ ਲੱਗਦਾ ਚੰਡੀਗੜ੍ਹ ਵਾਲੇ ਬੂਟਿਆਂ ਤੇ?
2000, 2000,
ਦੋ।
3000 ਕਹਿ ਤੂੰ, 2500 ਮੰਨ ਕੇ ਚੱਲ।
2-3 ਹਜ਼ਾਰ। ਹਾਂ, ਇਹਨੇ ਹੁਣ ਡਰਾ ਦਿੱਤਾ, ਮੈਂ 2000 ਕਰਤਾ।
ਇਹ ਚਾਰ, ਤੂੰ 400 ਅੰਬ ਕਹਿਣਾ ਨਾ।
ਮੈਂ ਤਾਂ 500 ਕਹਿਣਾ ਬਸ, ਚਾਰ ਉਹ ਇੱਕ ਇੱਕ ਬੂਟੇ ਤੇ।
ਇਹ ਆਪਾਂ ਵੀਡੀਓ ਪਾ ਦਾਂਗੇ, ਚੱਲ ਨਾਲੇ ਲੋਕਾਂ ਦੀ ਰਾਏ ਲਵਾਂਗੇ।
ਹਾਂ,
ਤੇ ਭੈਣ ਦੇ ਯਾਰ, ਮੈਂ ਆਪਣੀ ਨਾਲ ਸ਼ਰਤ ਲਾ ਕੇ ਕਹਿੰਦਾ 2500 ਅੰਬ ਉੱਤੇ ਬੂਟੇ ਵਾਲੇ ਵੱਡੇ ਨੇ ਸੱਚੀ ਮੁੱਚੀ, ਬਾਹਲਾ ਵੱਡਾ ਬੂਟਾ ਜੂ ਇਹ।
ਚੱਲ ਇੱਕ ਫੋਟੋ ਵੀ ਵੀਡੀਓ ਚ ਲਾ ਦਾਂਗੇ।
ਕੀ ਲਾਈ
ਅੰਬਾਂ ਦੀ? ਹਾਂ ਮੰਗਾ ਤੂੰ ਵੀਡੀਓ ਫੋਟੋ
ਹਾਂ,
ਅੰਬਾਂ
ਮੰਗਾਓ ਅੰਬਾਂ ਦੀ।
ਪਹਿਲਾਂ ਫੋਨ ਲਾ ਉਹਨੂੰ।
ਕਾਲ ਕਰਦੇ ਆ।
ਕੌਣ ਆ ਉੱਥੇ ਤੇਰਾ ਬੰਦਾ?
ਹੈਗੇ ਨੇ ਆਪਣੇ ਹੁੰਦੇ।
ਠੀਕ ਆ, ਪਾ ਵੀਡੀਓ ਭੈਣ ਸੱਚ ਉਹ ਮੰਗਵਾ ਫੋਟੋ।